ਮੇਰਾ ਨਾਮ ਸ਼ਿਲਪਾ ਮੇਰੇ ਹਸਬੰਦ ਦਾ ਨਾਮ ਆਸ਼ੂਰ ਉਹਨਾਂ ਨੂੰ ਸਿਰ 'ਤੇ ਸਟੋਨ ਸੀਗੀ ਯੂਰਨ ਪਾਈਪ ਦੇ ਵਿੱਚ ਤੇ ਆਪਾਂ ਇੱਥੇ 7 ਦਿਨ ਤੋਂ ਐਡਮਿਟ ਕਰਾਇਆ ਹੋਇਆ ਉਹਨਾਂ ਦੇ ਇਨਫੈਕਸ਼ਨ ਹੋ ਜ਼ਿਆਦਾ ਹੀ ਕੱਲ੍ਹ ਰਾਤ ਇਹਨਾਂ ਨੇ ਹੱਡਾ ਅਪਡੇਟ ਕੀਤਾ 6 ਵਜੇ ਲੈ ਕੇ ਗਏ ਆ ਤੇ 10 ਵਜੇ ਆਪਰੇਸ਼ਨ ਕਰਕੇ نیچے ਆ ਗਏ ਆ ਆਪਰੇਸ਼ਨ ਤੋਂ ਬਾਅਦ ਇਹਨਾਂ ਨੂੰ ਹੋਸ਼ ਵੀ ਆਈ ਆ ਔਰ ਇਹਨਾਂ ਨੇ ਗੱਲ ਵੀ ਕੀਤੀ ਆ ਉਸ ਤੋਂ ਬਾਅਦ ਇਹਨਾਂ ਦੀ ਦਰਦ ਹੋਈ ਆ ਤੇ ਡਾਕਟਰ ਨੇ ਗੱਲ ਕੀਤੀ ਆ ਡਾਕਟਰ ਨੇ ਇੰਜੈਕਸ਼ਨ ਲਗਾਇਆ ਇਹਨਾਂ ਨੂੰ ਪੇਨ ਦਾ ਦੂਸਰਾ ਇਹਨਾਂ ਨੇ ਮੂੰਹ ਵਿੱਚ ਗੋਲੀ ਪਾਤੀ ਜਦੋਂ ਨਨੇ ਮੂੰਚ ਘੋਲੀ ਪਈਏ ਤੇ ਮਤਲਬ ਕਿ ਇਹਨਾਂ ਨੂੰ ਨੀਂਦ ਆਉਣਾ ਪਈ ਤੇ ਇਹ ਵੀ ਨੂੰ ਕਹਿੰਦੇ ਕਿ ਤੂੰ ਛਿਲਪਾ ਉੱਪਰ ਚੱਲ ਜਾ ਆਈਸੀਯੂ ਵਿੱਚ ਇਹ ਰੁਕਣ ਨਹੀਂ ਹੀ ਦੇਣ ਦੇ ਲੱਗੇ ਜਿੱਦਾਂ ਹੀ ਮੈਂ ਉੱਪਰ ਚੱਲ ਗਈ ਤੇ ਇੱਕ ਘੰਟੇ ਬਾਅਦ ਇਹਨਾਂ ਦੀ ਕੋਈ ਸਟਾਫ ਦੀ ਲੜਕੀ ਉੱਪਰ ਆਈ ਤੇ ਮੈਨੂੰ ਕਹਿੰਦੀ ਕਿ نیچے ਆਓ ਜਲਦੀ ਮੈਂ ਜਿੱਦਾਂ ਹੀ ਆਈ ਤੇ ਆਉਂਦੇ ਦੇਖਿਆ ਇਹਨਾਂ ਦਾ ਹਾਰਟ ਨਹੀਂ ਕੰਮ ਕਰੰਦਿਆ ਸਰ 올 ਟਾਈਮ ਤੇ ਤੇ ਸਾਰੇ ਉਹਨਾਂ ਨੂੰ ਪ੍ਰੈਸ ਕਰੰਦੇ 2 ਹੋਵੇ ਤਾਂ ਲੈ ਕੇ ਸਰ ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਕੋਈ ਹੋਸ਼ ਨਹੀਂ ਆਂਦੀ ਕੋਈ ਟ੍ਰੀਟਮੈਂਟ ਨਹੀਂ ਹੋਂਦਿਆ ਸਰ ਪਲੀਜ਼ ਇਹਨਾਂ ਦਾ ਕੁਝ ਕਰੋ ਯਾਰ ਕੀ ਕੱਲੇ ਕੀ ਹੋ ਗਿਆ ਇਹਨੂੰ ਉਹ ਕਹਿੰਦੇ ਕਿ ਇਹਨਾਂ ਦੇ ਫ੍ਰੇਂਚ ਕਲੋਟ ਬਣ ਗਿਆ ਵਾ ਕੋਈ ਕਹਿੰਦਾ ਕਿ ਇਹਨਾਂ ਦੀ ਬਾਜੂ ਹਿੱਲੀ ਆ ਇੱਕ ਬਾਜੂ ਤੇ ਇੱਕ ਲੈਗ ਹਿੱਲੀ ਆ ਤੇ ਆਸ਼ੂ ਨੇ ਜੋਰਦੀ ਆਵਾਜ਼ ਲਗਾਈ ਕਿ ਮੇਰੇ ਦਰਦ ਹੋ ਰਹੀ ਆ ਉਸ ਤੋਂ ਬਾਅਦ ਜਦ ਇਹਨਾਂ ਨੂੰ ਹੋਰ ਜੀਨੀ ਕੋਈ ਆਈ ਡਾਕਟਰ ਕੀ ਕਹਿ ਰਹੇ ਡਾਕਟਰ ਕਹਿ ਰਹੇ ਆ ਕਿ ਇਹਨਾਂ ਨੂੰ ਨਿਊਰੋ ਹਸਪੀਟਲ ਵਿੱਚ ਲੈ ਕੇ ਚਲੇ ਜਾਓ ਅਸੀਂ ਸਵੇਰੇ ਦੇ ਕਹਿ ਰਹੇ ਆ ਕਿ ਤੁਸੀਂ ਇੱਥੇ ਇੱਥੇ ਡਾਕਟਰ ਬੁਲਾ ਦਿਓ ਸਾਨੂੰ ਇੱਥੇ ਟਰੀਟਮੈਂਟ ਕਰ ਦਿਓ ਪਰੇਟ ਕਰਦੇ ਆਡਰ ਨਹੀਂ ਕੀਤਾ ਸੀਗਾ ਬਾਰੋਂ ਆਇਆ ਕਿ ਬੱਬਲੇ ਬਹੁਤ ਬੜਾ ਨਹੀਂ ਇਹ ਬੱਬਲੇ ਕੋਈ ਨਹੀਂ ਆਇਆ ਮੰਜੀਰ ਬੱਬਲੇ ਕੀਤਾ ਹਾਂਜੀ ਜਿਨ੍ਹਾਂ ਦਾ ਹਸਪੀਟਲ ਆ ਬੱਬਲੇ ਬੱਬਲੇ ਮੰਜੀਰ ਮੰਜੀਰ ਬੱਬਲੇ ਕੀਤਾ ਮੰਜੀਰ ਬੱਬਲੇ ਕੀਤਾ ਨਾ ਹਾਂਜੀ ਹਾਂਜੀ ਗੱਲ ਉਹ ਨਹੀਂ ਆ অপারেশন ਕਿੰਨੇ ਕੀਤਾ অপারেশন ਇੱਕ ਸਟੋਨ ਦਾ ਹੀ ਤੇ ਇੰਨੀ ਵੱਡੀ ਗੱਲ ਕਿੱਦਾਂ ਬਣ ਗਈ ਉਹਨਾਂ ਦੀ ਜ਼ਿੰਦਗੀ ਜਾਨ ਤੇ ਬਣੀਆ ਹੋਸ਼ ਨਹੀਂ ਕਰ ਰਹੇ ਉਹ ਤਾਂ ਕਿਉਂ ਆ ਆ ਬੋਲੀ ਤੇ ਕੁਝ ਪਤਰੀ ਵਾਸਤੇ ਆਈ ਤੇ ਹਾਂਡੀ ਤੇ ਆ ਸ਼ੂਮਾ ਜਨ ਮੇਰਾ ਪੁੱਤੀ ਦਾ ਸੀ ਮੇਰ ਕੋ ਕੰਮ ਕਰਦਾ ਸੀ ਬਰਾਹਪੁਰ ਰੋੜ ਤੇ ਰਹਿੰਦਾ 8 ਦਿਨ ਤੋਂ ਇੱਥੇ ਹੀ ਉਹ ਕੀ ਪ੍ਰੋਬਲਮ ਸੀ ਪੱਤਰੀ ਸੀ ਉਹਦੇ ਜੀ ਕੀ ਚੱਕ ਹੈ ਹਾਂਜੀ ਉਹਦਾ ਆਪਰੇਟ ਕੀਤਾ ਮੈਂ ਉਹਨੂੰ 11 ਵਜੇ ਰਾਤ ਮਿਲ ਕੇ ਗਿਆ ਬੜਾ ਵਧੀਆ ਕੁਛ ਨਹੀਂ ਵੀਡੀਓ ਕਾਲ ਕਰਾ ਗਿਆ ਆਪਣੇ ਬੱਚਿਆਂ ਨਾਲ ਦੀ ਤੇ ਮੇਰਾ ਪੁੱਤ ਮਾਦੁਰੀ ਹੀ ਤੇ ਸਾਗੀ ਮੇਰਾ ਪੁੱਤ ਵੀ ਕਾਲ ਆਤਾ ਉਹਨਾਂ ਨੇ ਜੀ ਔਰ ਐਕਸ਼ਨ ਕਰ ਗਿਆ ਤਾਂ ਇਹ ਜਿਹੜਾ ਦੇ ਸਟਾਫ ਨੇ ਲਾਇਆ ਜੀ ਤੇ ਮੇਰਾ ਪੁੱਤ ਦੁਨੀਆ ਤੋਂ ਚਲ ਗਿਆ ਜੀ ਹਾਂਜੀ ਕੁਛ ਨਹੀਂ ਕੀਤਾ ਜੀ ਇਹ ਰਾਤ ਦਾ ਸਾਨੂੰ ਦਲਾਸਾ ਦੇ ਜਾਣ ਦੇ ਆ ਜੀ ਉੱਥੇ ਲੈ ਜਾਓ ਆਉਂ ਕਰ ਲੋ ਮਰੇ ਨੂੰ ਮੇਰੇ ਪੁੱਤ ਨੂੰ ਵੈਂਟੀਲੇਟਰ ਦਾ ਲਾਇਆ ਆਣਾ ਜੀ ਮੈਂ ਆਖਾ ਤੁਸੀਂ ਸੱਦੋ ਜਿੰਨੇ ਮਰਜੀ ਪੈਸੇ ਲਓ ਮੇਰੇ ਕੋਲ ਤੇ ਡਾਕਟਰ ਸੱਦੋ ਤੇ ਮੇਰੇ ਪੁੱਤ ਦਾ ਇਲਾਜ ਕਰੋ ਬੋਰਡ ਤੇ ਬਾਹਰ ਲਿਖ ਲੈਣਾ ਭਜੀ ਡਾਕਟਰ ਸੋ ਅਸ਼ੂਤੋ ਸਿਜਾ ਇਹ ਆ ਰਿਕਵਰੀ ਪੰਜ ਦਿਨ ਪਹਿਲਾਂ ਆਇਆ ਸੀ ਜਦੋਂ ਆਇਆ ਸੀ ਜਾਇ ਨੂੰ ਬਹੁਤ ਜ਼ਿਆਦਾ ਹਾਈ ਇਨਫੈਕਸ਼ਨ ਸੀ ਔਰ ਮੇਰੇ ਕੋ ਇਹ ਆ ਕੇ ਕਹਿ ਰਹੇ ਸੀ ਜੀ ਮੇਰਾ ਗੋਡੇ ਚ ਫਸਰੀ ਹੈ ਉਹਦਾ ਆਪਰੇਸ਼ਨ ਕਰ ਦੋ ਤੋਂ ਉਹਨਾਂ ਚਾਹ ਰਹੇ ਆਪਰੇਸ਼ਨ ਨਹੀਂ ਕਰ ਸਕਦੇ ਜਦਾਂ ਚਾਹਤਾ ਕੋਈ ਇਨਫੈਕਸ਼ਨ ਚੀਕਣਾ ਹੋਏ ਉਹਨੂੰ ਪਹਿਲਾਂ ਇਨਫੈਕਸ਼ਨ ਦਾ ਇਲਾਜ ਕੀਤਾ ਗਿਆ ਉਸ ਤੋਂ ਬਾਅਦ ਮੇਰੇ ਯੂਰੋਲੋਜਿਸਟ ਨੇ ਆ ਕੇ ਉਹਦੀ ਸਰਜਰੀ ਕੀਤੀ ਹੈ ਸਰਜਰੀ ਜਿਹੜੀ ਆ ਬਹੁਤ ਵਧੀਆ ਗਈ ਹੈ ਸਰਜਰੀ ਦੇ ਵਿੱਚ ਕੋਈ ਕੰਪਲਿਕੀਕੇਸ਼ਨ ਨਹੀਂ ਉਸ ਤੋਂ ਬਾਅਦ 1.5 ਵਜੇ ਰਾਤੀਂ ਦਾ ਅੰਦਾਜ਼ਾ ਉਨਨ ਨੂੰ ਡੋਰਾ ਆਇਆ ਫੀਜ਼ਰ ਆਇਆ ਫੀਜ਼ਰ ਦੇ ਵਿੱਚ ਪੇਸ਼ੈਂਟ ਨੂੰ ਮੂੰਹ ਤੋਂ ਛੱਗਣੇ ਲਈ ਆਇਆ ਤੇ ਲੱਗਾ ਬਾਹਾਂ ਦੀ ਦੇਖਣਾ ਸਾਈਡ ਦੇ ਦੇਖਣਾ ਪਈ ਉਹ ਤੋਂ ਬਾਅਦ ਨਾਲ ਦੇ ਨਾਲ ਹੀ ਪੇਸ਼ੈਂਟ ਜਿਹੜਾ ਵਾ ਉਹ ਕਾਰਡੀਕ ਐਂਡ ਪਲਮਨਰੀ ਰੈਸਟ ਤੇ ਗਿਆ ਉਹ ਨਾਲ ਅਸੀਂ ਸੀਪੀਆਰ ਕਰਕੇ ਪੇਸ਼ੈਂਟ ਨੂੰ ਰਿਵਾਈਵ ਕਰਨੇ ਆ ਉਹਨੂੰ ਮੈਕਿਨੇਟਰ ਦੇ ਉੱਤੇ ਲਗਾ ਦਿੰਦਾ ਉਸ ਸਾਰੇ ਸਾਰੇ ਕੰਮ ਨੂੰ ਸਾਰੀ ਟੀਮ ਸਾਰੇ ਐਨਸਥੈਟੀਸ ਮੈਡੀਕਲ ਸਪੈਸ਼ਲਿਸਟ ਸਾਰੇ ਆਣੇ ਰਲ ਕੇ ਟੀਮ ਵਰਕ ਕੀਤਾ ਉਤਤਵਾ ਦਾ ਸਾਨੂੰ ਇਹਦਾ ਜਿਹੜਾ ਡਾਇਗਨੋਸ ਬੰਦਾ ਸੀ ਉਹ ਹਧ ਰੰਗ ਦਾ ਹੀ ਟਿਕ ਰਿਆ ਸੀ ਤੁਹਾਨੂੰ ਆਪਰੇਸ਼ਨ ਨਾਲ ਇਹਦਾ ਕੋਈ ਲੈਣ ਦੇ ਨਹੀਂ ਸੀਗਾ ਉਹ ਹਧ ਰੰਗ ਦੇ ਇਲਾਜ ਕਰਕੇ ਅਸੀਂ ਪ੍ਰੈਸ਼ਰ ਸੀਟੀ ਵੀ ਰਾਦੋ ਅਸੀਂ ਚਾਰ ਡਾਕਟਰ ਨਾਲ ਗਏ ਫੇਰ ਸੀਟੀ ਕਰਾ ਕੇ ਲੈ ਕੇ ਆਏ ਐਂਬੂਲੈਂਸ ਦੇ ਵਿੱਚ ਪੁੱਜ ਜਾਏ ਉਹ ਸੀਟੀ ਤੋਂ ਇਹ ਗੱਲ ਕਲੀਅਰ ਹੁੰਦੀ ਆ ਕਿ ਉਹਨੂੰ ਹਧ ਰੰਗ ਦਾ ਦੌਰ ਆਇਆ ਉਹਦੇ ਘਰ ਦੇ ਨੂੰ ਦੱਸਿਆ ਗਿਆ ਕਿ ਹਾਂ ਭਾਈ ਇਹਨੂੰ ਹਜ਼ਰੰਗ ਦਾ ਦੌਰ ਆਇਆ ਇਹਨੂੰ ਕਿਤੇ ਨਿਊਰੋਲੋਜੀਕਲ ਸੈਂਟਰ ਦੇ ਉੱਤੇ ਲੈ ਕੇ ਜਾਇਆ ਜਾਏ ਪਰ ਉਹ ਲਗਾਤਾਰ ਇਸ ਨੂੰ ਰਿਫਿਊਜ਼ ਕਰ ਰਹੇ ਆ ਰਾਤ ਦੇ ਘਾਰੇ तकरीबन 1:30 3:30 ਵਜੇ ਤੁਰਤੀ ਕਰ ਰਹੇ ਕਿ ਅਸੀਂ ਕਿਤੇ ਨਹੀਂ ਹੋਰ ਲੈ ਕੇ ਜਾਣਾ ਸਾਡਾ ਪੇਸ਼ੈਂਟ ਜਾਂ ਇੱਕੋ ਜਿੰਦਾ ਜਿਉ ਜਾਊ ਜਾਂ ਮਰਿਆ ਜਾਊ ਇਹ ਬਹੁਤ ਐਜ਼ ਅ ਪਬਲਿਕ ਨੂੰ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਇਹ ਜਿਹੜਾ ਜਿੰਦਾ ਜਿਉ ਜਾਊ ਜਾਂ ਮਰਿਆ ਜਾਊ ਇਹ ਮੈਨੂੰ ਨਹੀਂ ਹজম ਹੋਣੀ ਗੱਲ ਡਾਕਟਰ ਨੇ ਆਪਣਾ ਕੰਮ ਕੀਤਾ ਡਾਕਟਰ ਦਾ ਕੰਮ ਹੈ ਕਿ ਇੱਕ ਪਾਸੇ ਤੇ ਡਾਕਟਰ ਨੂੰ ਆਪਾਂ ਰੱਬ ਕਹਿੰਦੇ ਆ ਇੱਕ ਪਾਸੇ ਅਸੀਂ ਡਾਕਟਰ ਨੂੰ ਕਹਿੰਦੇ ਕਿ ਹਾਂ ਇੱਥੇ ਜਾ ਜਿੰਦਾ ਜਿਉ ਜਾਂ ਮਰਿਆ ਜਿਉ ਇਸ ਚੀਜ਼ ਨੂੰ ਆਪਾਂ ਹੁਣ ਸਾਰੇ ਜਣੇ ਇਕੱਠੇ ਹੋ ਕੇ ਸਾਰੇ ਮੇਰੇ ਪ੍ਰੈਸ ਨਹੀਂ ਜਾਂਦੇ ਆ ਮੇਰੇ ਨਾਲ ਉੱਥੇ ਵੇਖਦੇ ਆ ਆਪਾਂ ਪੇਸ਼ੈਂਟ ਜਿੰਦਾ ਜਿੰਦੇ ਪੇਸ਼ੈਂਟ ਨੂੰ ਤੁਸੀਂ ਮਰਿਆ ਕਹੀ ਜਾਂਦੇ ਹੋ ਔਰ ਉਸ ਤੋਂ ਬਾਅਦ ਵਿੱਚ ਤੁਸੀਂ ਕਹਿੰਦੇ ਹੋ ਕਿ ਅਸੀਂ ਯੂਨੀਅਨ ਵਾਲਿਆਂ ਇਹ ਹੈ ਵਾਏ ਬਹੁਤ ਗਲਤ ਗੱਲ ਹੈ ਇਸ ਸਮਾਜ ਦੇ ਵਿੱਚ ਮਾੜਾ ਮਾੜੇ ਅੰਸਰ ਵੇੜਿਆ ਇਹਨਾਂ ਨੂੰ ਲੂਟ ਕੀਤਾ ਜਾਂਦਾ ਨਿਊਰੋਸਰਜਨ ਕੋਲ ਨਹੀਂ ਗਿਆ ਲੈ ਕੇ ਨਿਊਰੋਸਰਜਨ ਸਾਡੇ ਵਿਜ਼ਿਟ ਦੇ ਉੱਤੇ ਆਂਦੇ ਨਿਊਰੋਸਰਜਨ ਨਾਲ ਟੈਲੀਫੋਨਿਕਲੀ ਕੰਸਲਟੇਸ਼ਨ ਰੱਤੀ ਕਰ ਲਈ ਸੀ ਉਹਨਾਂ ਨੇ ਕਿਹਾ ਸੀ ਕਿ ਨਿਊਰੋਸੈਂਟਰ ਦੇ ਵਿੱਚ ਪੈ ਦੱਸਾ ਉਹਨਾਂ ਦਾ ਕਹਿਣਾ ਵਾ ਕਿ ਰਾਤ ਨੂੰ ਡਾਕਟਰ ਨੇ ਕਹਤਾ ਜੀ ਹਾਨੂੰ ਕਿ ਸੈਸ਼ਨ ਦਾ ਡੈਟ ਵਾ ਤੁਸੀਂ ਸਿਰਫ ਆਪਣੀ ਖਾਸੀ ਕਰਾਉਣ ਵਾਸਤੇ ਗਏ ਨੇ ਕਿ ਉੱਥੇ ਲਾਜੋ ਨਹੀਂ ਇਹ ਇਹ ਬਾਰ ਬਾਰ ਪੇਸ਼ੈਂਟ ਨੂੰ ਕਹਿੰਦੇ ਨੇ ਵੀ ਜਦੋਂ ਵੀ ਕੋਈ ਕਾਰਡ ਦੇ ਟਰੀਟਮੈਂਟ ਤੇ ਸਾਈਨ ਕਰੋ ਸਾਈਨ ਕਰੋ ਤੇ ਵੀ ਸਾਈਨ ਕਰਕੇ ਆਪਣੀ ਜਿੰਮੇਵਾਰੀ ਲੈ ਜਾਣ ਫਿਰ ਜਿੰਦਾ ਵਾ ਦੇਖੋ ਸਰ ਪੇਸ਼ੈਂਟ ਡੈੱਡ ਵਾ ਕਿ ਜਿੰਦਾ ਵਾ ਆਪਾਂ ਸਾਰੇ ਪੜੇ ਲਿਖੇ ਆ ਉਥੇ ਮੋਨੀਟਰ ਲੱਗਿਆ ਵੈਂਟੀਲੇਟਰ ਲੱਗਿਆ ਆਪਾਂ ਇਹਨੂੰ ਵੇਖ ਸਕਦੇ ਆ ਆਪਾਂ ਕੋਈ ਲੁਕਾ ਕੇ ਥੋੜੀ ਰੱਖਦੇ ਇੱਕ ਡੈੱਡ ਪੇਸ਼ੈਂਟ ਨੂੰ ਕਿੱਦਾਂ ਮੈਂ ਰੱਖ ਸਕਦਾ ਇਹ ਤਾਂ ਤੁਸੀਂ ਉਹਨਾਂ ਦਾ ਵਰਸ਼ਨ ਆ ਤੁਸੀਂ ਟੈਕਨੀਕਲ ਬੰਦੇ ਹੋ ਤੁਸੀਂ ਪੜੇ ਲਿਖੇ ਬੰਦੇ ਹੋ ਪ੍ਰੈਸ ਵਾਲੇ ਬੰਦੇ ਹੋ ਤੁਸੀਂ ਮੋਨੀਟਰ ਦੇ ਉਹ ਤਾਂ ਪੜਨਾ ਜਾਣਦੇ ਹੀ ਹੋ ਕਿ ਹਾਂ ਇੱਥੇ ਹਾਰਟ ਰੇਟ ਆ ਰਿਹਾ ਇੱਥੇ ਬੀਪੀ ਆ ਰਿਹਾ ਕਿ ਨਹੀਂ ਆ ਰਿਹਾ ਉਹ ਸੈਚੂਰੇਸ਼ਨ ਆ ਰਹੀ ਹੈ ਕਿ ਨਹੀਂ ਇਹ ਚੀਜ਼ਾਂ ਤੇ ਆਪਾਂ ਮੋਨੀਟਰ ਤੇ ਹੁੰਦੇ ਜਾ ਕੇ ਦੇਖ ਪਰਿਵਾਰ ਨੂੰ ਕੀ ਕਿਹਾ ਗਿਆ ਬਿਲਕੁਲ ਪਰਿਵਾਰ ਨੂੰ ਮੇਰੀ ਕੋਈ ਗਿਜ਼ਾਰਸ਼ ਹੈ ਕਿ ਮਰੀਜ਼ ਨੂੰ ਜੋ ਬਚਾਣਾ ਹੋਏ ਆਪਾਂ ਅਸੀਂ ਜ਼ਬਰਦਸਤੀ ਇੱਥੋਂ ਨਹੀਂ ਛੁੱਕੇ ਬਾਹਰ ਭੇਜ ਸਕਦੇ ਜਿੰਨਾ ਚਿਰ ਤੱਕ ਪਰਿਵਾਰ ਵਾਲੇ ਸਹਿਮਤੀ ਦੇ ਦਿੰਦੇ ਸਾਈਨ ਦਾ ਮਤਲਬ ਇਹ ਹੈ ਕਿ ਤੁਸੀਂ ਸਹਿਮਤੀ ਦਿੰਦੇ ਆ ਕਿ ਸਾਨੂੰ ਸ਼ਿਫਟ ਕੀਤਾ ਜਾਵੇ ਸ਼ਿਫਟ ਕਰਾਂ ਲਈ ਮੈਂ ਇੱਥੋਂ ਤੱਕ ਆ ਕਿ ਮੈਂ ਆਪਣੀ ਆਪਣਾ ਸਾਰਾ ਆਪਣਾ ਵੈਂਟੀਲੇਟਰ ਵਾਲੀ ਆਪਣਾ ਸਾਰਾ ਟੌਪ ਨਾਲ ਭੇਜਾਂਗਾ ਇਹ ਮੇਰੀ ਰਿਸਪੋਨਸਿਬਿਲਟੀ ਹੋਏਗੀ ਲੇਕਿਨ ਡਾਕਟਰਾਂ ਦੀ ਵੱਡੀ ਟੀਮ ਆਸਲ ਵਿੱਚ ਬੱਤੀ ਹੋਈ ਹੈ ਤੁਹਾਨੂੰ ਸਾਰਿਆਂ ਨੂੰ ਦੇਖ ਕੇ ਕਿੰਨੇ ਕ ਪਰਸੈਂਟ ਚਾਂਸ ਆ ਰਹੇ ਜੇ ਉਹਨੂੰ ਰੈਫਰ ਕਰਤਾ ਜਾਏ ਤਾਂ ਬਸ ਇਹ ਇਹ ਯੂ ਕਾਂਟ ਸੇ ਡਾਕਟਰ ਡਾਕਟਰ ਹੀ ਹੁੰਦਾ ਰੱਬ ਨਹੀਂ ਹੁੰਦਾ ਇਹਦੇ ਵਿੱਚ ਬਾਬੇ ਨਾਨਕ ਨੇ ਕਿਹਾ ਕਿ ਮੈਨੂੰ ਆਪਣੇ ਅਗਲੇ ਸਾਹ ਦਾ ਨਹੀਂ ਪਤਾ ਉਹ ਐਡੇ ਵੱਡੇ ਸੰਤ ਨੇ ਕਹਿਤਾ ਤੇ ਤੁਸੀਂ ਇਹ ਗੱਲ ਪੁੱਛਣੀ ਜਾਂ ਦੱਸਣੀ ਹੈ ਹੀ ਗੱਲ